ਤੇ ਅੰਮ੍ਰਿਤਸਰ ਦੇ ਅਜਨਾਲਾ 'ਚ dhussi bandh ਟੁੱਟ ਗਿਆ ਹੈ। ਅਜਨਾਲਾ ਦੇ ਵਿੱਚ ਰਾਵੀ ਦੇ dhussi bandh ਦੇ ਵਿੱਚ ਦੋ ਥਾਈਂ ਪਾੜ ਪੈ ਗਿਆ ਹੈ। ਬੇਦੀ ਛੰਨਾ ਅਤੇ ਘੋਨੇਵਾਲ ਦੇ ਵਿੱਚ ਇਹ ਬੰਨ੍ਹ ਟੁੱਟਿਆ ਹੈ। ਹਜ਼ਾਰਾਂ ਏਕੜ ਰਕਬੇ ਦੇ ਵਿੱਚ ਪਾਣੀ ਭਰ ਗਿਆ ਹੈ। ਲੋਕ ਇਲਾਕਾ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਨੂੰ ਜਾ ਰਹੇ ਨੇ। ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਦੇ ਅਜਨਾਲਾ ਤੋਂ, ਜਿੱਥੇ dhussi bandh ਟੁੱਟ ਗਿਆ ਹੈ। ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ, ਖਾਸ ਕਰ ਚਾਹੇ ਗੁਰਦਾਸਪੁਰ ਹੋਵੇ, ਚਾਹੇ ਫਿਰੋਜ਼ਪੁਰ, ਫਾਜ਼ਿਲਕਾ, ਤੇ ਇਸ ਵੇਲੇ ਅਜਨਾਲਾ ਦੇ ਵਿੱਚ dhussi bandh ਟੁੱਟਿਆ ਹੈ। ਅਜਨਾਲਾ ਦੇ ਵਿੱਚ ਰਾਵੀ ਦਾ ਇਹ dhussi bandh ਹੈ, ਦੋ ਥਾਈਂ ਪਾੜ ਪੈ ਚੁੱਕਿਆ ਹੈ। ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਹਾਲਾਂਕਿ ਡਿਪਟੀ ਕਮਿਸ਼ਨਰ ਖੁਦ ਪਾਣੀ ਦੇ ਵਿੱਚ ਉਤਰੇ ਦਿਖਾਈ ਦੇ ਰਹੇ ਨੇ।
ਅਜਨਾਲਾ ਦੇ ਪਿੰਡ ਰਮਦਾਸ ਦੇ ਪਿੰਡ ਕੋਟ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਹਜ਼ਾਰਾਂ ਏਕੜ ਜਿਹੜੀ ਫਸਲ ਖਰਾਬ ਹੁੰਦੀ ਸਾਫ਼ ਤੌਰ ਤੇ ਦੇਖ ਰਹੇ ਹੋ। dhussi bandh ਅੱਜ ਟੁੱਟਣ ਨਾਲ ਹਜ਼ਾਰਾਂ ਏਕੜ ਜਿਹੜੀ ਫਸਲ ਤੇ ਪਾਣੀ ਦਾ ਕਹਿਰ ਜ਼ਰੂਰ ਬਰਪਿਆ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਲੋਕ ਪਾਣੀ ਦੇ ਵਿੱਚ ਵੀ ਤੁਸੀਂ ਖੜੇ ਦੇਖ ਸਕਦੇ ਹੋ, ਕਿਉਂਕਿ ਇਸ ਦੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਇਸ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ, ਲੋਕਾਂ ਦੇ ਘਰ ਬਣੇ ਆ। ਘਰਾਂ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਜਿਸ ਘਰਾਂ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਘਰਾਂ ਦੇ ਅੰਦਰ ਤੱਕ ਪਾਣੀ ਜ਼ਰੂਰ ਖੜਾ ਵਾ ਤੇ ਲੋਕ ਆਪਣਾ ਜ਼ਰੂਰੀ ਸਮਾਨ ਲੈ ਕੇ ਆਪਣੇ ਰਿਸ਼ਤੇਦਾਰਾਂ ਕੋਲ ਜ਼ਰੂਰ ਚਲੇ ਗਏ ਆ। ਹਾਲਾਂਕਿ ਜਿਹੜਾ ਨੁਕਸਾਨ ਹੋਇਆ, ਲੋਕਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋਈ ਹੈ, ਉਸ ਵਜ੍ਹਾ ਨਾਲ ਜਿਹੜੀ ਉਹਨਾਂ ਦੀ ਕਾਫੀ ਜਿਹੜਾ ਨੁਕਸਾਨ ਜ਼ਰੂਰ ਹੋਇਆ ਵਾ। ਸੋ ਲੋਕ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਕਿੰਨੀ ਏਕੜ ਜ਼ਮੀਨ ਸੀ, ਕਦੋਂ ਪਾਣੀ ਆਇਆ dhussi bandh ਟੁੱਟਣ ਨਾਲ ਤੇ ਪਿੰਡ ਕਿਹੜਾ ਵਾ?
ਪਿੰਡ ਸ਼ਾਹ ਵੀ ਕੋਟਲੀ ਜੀ, ਰਮਦਾਸ ਮਰ ਬੁੱਢਾ ਸਾਹਿਬ, ਤੇ ਹਜ਼ਾਰਾਂ ਏਕੜ ਜ਼ਮੀਨ ਹੈ ਜੀ, ਫਸਲ ਬਹੁਤ ਵਧੀਆ ਸੀ, ਸਾਰੀ ਖਰਾਬ ਹੋ ਗਈ।
ਇਸ ਦੇ ਨਾਲ ਗੱਲ ਕਰੀਏ ਤੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆਇਆ ਵਾ, ਉਹਨਾਂ ਦਾ ਰਹਿਣਾ ਵੀ ਮੁਸ਼ਕਿਲ ਹੋਇਆ ਵਾ। ਆਪਣਾ ਘਰ ਛੱਡ ਕੇ ਤੇ ਜ਼ਰੂਰੀ ਸਮਾਨ ਲੈ ਕੇ ਜ਼ਰੂਰ ਉਹ ਆਪਣੇ ਰਿਸ਼ਤੇਦਾਰਾਂ ਕੋਲ ਗਏ ਆ। ਕਿਹੋ ਜਿਹੇ ਹਾਲਾਤ ਹੈ ਤੁਹਾਡੇ ਪਿੰਡ ਦੇ ਇਸ ਵੇਲੇ?
ਕੋਈ ਸਰ ਆਪਣਾ ਰਿਸ਼ਤੇਦਾਰਾਂ ਚਲ ਗਏ, ਕੋਈ ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਇੱਧਰ ਬਹਿ ਗਏ ਆ, ਤੇ ਉੱਧਰ ਬੈਠੇ ਆ ਬੱਚੇ ਬੁੱਚੇ ਲੈ ਕੇ ਕੋਈ। ਤੇ ਹੁਣ ਰਾਤ ਦਾ ਤੇ ਵਧਣ ਹੀ ਡਿਆ ਜੇ ਪਾਣੀ।
ਜਦੋਂ ਵੀ ਪਾਣੀ ਦਾ ਪੱਧਰ ਵੱਧਦਾ ਵਾ ਉਦੋਂ ਮੁਸ਼ਕਲ ਆਉਂਦੀਆਂ। ਮੈਂ ਕਿੰਨੀ ਵਾਰੀ ਹੁਣ ਤੱਕ ਇਸ ਪਿੰਡ ਦਾ ਨੁਕਸਾਨ ਹੋ ਚੁੱਕਿਆ ਵਾ?
ਅਸੀਂ ਤੇ ਤਿੰਨ ਚਾਰ ਵਾਰਾਂ ਵੇਖ ਲਿਆ ਆਪਣੇ ਹੱਥ ਜੋ ਜੋ ਏਡੇ ਹੋਏ ਜੀ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਭਾਜੀ, ਕਿੰਨਾ ਨੁਕਸਾਨ ਹੋਇਆ ਵਾ? ਤੁਹਾਡਾ ਘਰ ਕਿੱਥੇ ਹੈ ਤੇ ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ?
ਸਰ, ਆਪਾਂ ਇਸੇ ਪਿੰਡ ਦੇ ਰਹਿਣ ਵਾਲੇ ਆ। ਬਹੁਤ ਨੁਕਸਾਨ ਹੋ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ, ਯਕਦਮ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਵੀ। ਤੇ ਇਸ ਕਰਕੇ ਲਾਗੇ ਲਾਗੇ ਘਰ ਵੀ ਆ, ਘਰਾਂ ਦੇ ਵਿੱਚ ਪਾਣੀ ਚਲਾ ਗਿਆ ਹੋਇਆ।
ਤੇ ਜਿਹੜੇ ਲੋਕ, ਕਈ ਲੋਕ ਘਰ ਛੱਡਣ ਨੂੰ ਵੀ ਮਜਬੂਰ ਹੋਏ ਆ, ਕਿਤੇ ਹੋਰ ਵੀ ਗਏ ਆ।
ਹਾਂਜੀ, ਆਪਣੇ ਰਿਸ਼ਤੇਦਾਰਾਂ ਕੋਲ ਕੋਈ ਲਾਗੇ ਚਲ ਗਏ ਆ, ਕੋਈ ਗੁਰਦੁਆਰਾ ਸਾਹਿਬ ਚਲ ਗਏ, ਜੋ ਕੋਈ ਕੋਠਿਆਂ ਤੇ ਜੋ ਚੜੇ ਹੋਏ ਇਦਾਂ ਆ। ਸਾਰੇ ਪਾਣੀ ਆ ਵੇਖੋ ਕਿੰਨਾ ਤੁਹਾਡੇ ਸਾਹਮਣੇ।
ਕਿੰਨੀ ਵਾਰੀ ਹੁਣ ਤੱਕ ਪਿੰਡ ਦਾ ਨੁਕਸਾਨ ਹੋ ਚੁੱਕਿਆ ਵਾ? ਪਹਿਲੀ ਵਾਰ ਨਹੀਂ ਹੈ, ਕਿਉਂਕਿ ਤੁਹਾਡਾ ਪਿੰਡ ਬਿਲਕੁਲ ਰਾਵੀ ਦਰਿਆ ਦੇ dhussi bandh ਦੇ ਬਿਲਕੁਲ ਨਾਲ ਹੀ ਹੈ।
ਤੀਜੀ ਵਾਰ ਹੋ ਚੁੱਕਾ ਜੀ, ਇਹ ਤੀਜੀ ਵਾਰ।
ਕਿੰਨੀ ਜ਼ਮੀਨ, ਕਿੰਨੀ ਏਕੜ ਫਸਲ ਸੀ ਜਿਹੜੀ ਹੁਣ ਤੱਕ ਖਰਾਬ ਹੋਈ ਹੈ?
ਇਹ ਫਸਲ ਇੱਥੋਂ ਰੱਖ ਕੇ ਉਹ ਪਿੰਡ ਤੱਕ ਸਾਰੀ ਖਰਾਬ ਹੀ ਖਰਾਬ।
ਉਹ ਦੂਸਰਾ ਪਿੰਡ ਜਿਹੜਾ ਨਜ਼ਰ ਆ ਰਿਹਾ ਹੈ, ਉਹ ਕਿਹੜਾ ਪਿੰਡ ਹੈ?
ਉਹ ਕੋਟ ਗੁਰਬਖਸ਼। ਕੋਟ ਗੁਰਬਖਸ਼।
ਉੱਥੇ ਵੀ ਨੁਕਸਾਨ ਹੋਇਆ
ਬਹੁਤ ਜ਼ਿਆਦਾ, ਉੱਥੇ ਜ਼ਿਆਦਾ ਆ।
ਸੋ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਪਿੰਡ ਦੇਖ ਰਹੇ ਹੋ, ਕੋਟ ਗੁਰਬਖਸ਼ ਪਿੰਡ ਆ। ਹਾਲਾਂਕਿ ਚਾਰੋਂ ਪਾਸੇ ਤੁਹਾਨੂੰ ਪਾਣੀ ਹੀ ਨਜ਼ਰ ਆਏਗਾ, ਜਿੱਥੇ ਤੁਹਾਡਾ ਧਿਆਨ ਪਏਗਾ ਉੱਥੇ ਪਾਣੀ ਹੀ ਨਜ਼ਰ ਆਏਗਾ। ਕੁਝ ਘਰ ਲੋਕ ਜਿਹੜੇ ਆਪਣੇ ਜਾਨ ਬਚਾਉਣ ਲਈ ਛੱਤ ਤੇ ਜ਼ਰੂਰ ਖੜੇ ਆ, ਕੋਠਿਆਂ ਤੇ ਖੜੇ ਆ, ਕਿਉਂਕਿ ਘਰ ਦੇ ਅੰਦਰ ਪਾਣੀ ਹੈ। ਸੋ ਸਮਾਨ ਵੀ ਉਹਨਾਂ ਦਾ ਖਰਾਬ ਹੋ ਰਿਹਾ ਤੇ ਕੁਝ ਲੋਕ ਜਿਹੜੇ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਦਾ ਰੁਖ ਜ਼ਰੂਰ ਕਰ ਚੁੱਕੇ ਆ, ਜਿਹੜਾ ਸਮਾਨ ਜ਼ਰੂਰੀ ਸੀ ਉਹ ਘਰੋਂ ਲੈ ਕੇ ਜਾ ਚੁੱਕੇ ਆ, ਕਿਉਂਕਿ ਇੱਕਦਮ dhussi bandh ਟੁੱਟਣ ਨਾਲ ਜਿਹੜਾ ਪਾਣੀ ਆਇਆ ਵਾ, ਇਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਉਹਨਾਂ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਉਹਨਾਂ ਦੀ ਜ਼ਰੂਰ ਖਰਾਬ ਹੋ ਰਹੀ ਹੈ ਤੇ ਮੁਆਵਜ਼ੇ ਦੀ ਸਰਕਾਰ ਕੋਲੋਂ ਮੰਗ ਕਰਦੇ ਨਜ਼ਰ ਆ ਰਹੇ ਆ। ਅਮਿਤ ਸ਼ਰਮਾ, News18 Amritsar.